ਮਹਿਤਾ ਕਲਿਆਣ ਦਾਸ ਜੀ ਪਟਵਾਰੀ ਸਨ ਤੇ ਉਸ ਵੇਲੇ ਜਦੋਂ ਘਰੋਂ ਚੱਲੇ ਨੇ ਤੇ ਨਗਰਾਂ ਦੇ ਲੋਕ ਉਹ ਤੇ ਐਂ ਸੋਚਦੇ ਸੀ ਵੀ ਵਿਦੇਸ਼ਾਂ ਵਿੱਚ ਗਏ ਨੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਦੇਖਦੇ ਆਂ ਵੀ ਕੀ ਕੀ ਕੁਝ ਲੈ ਕੇ ਆਉਂਦੇ ਨੇ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਚੱਲੇ ਨੇ ਭਾਈ, ਕੀ ਲੈ ਕੇ ਆਉਣਗੇ? ਜਦੋਂ ਕਾਫੀ ਸਮੇਂ ਬਾਅਦ ਸਤਿਗੁਰਾਂ ਨੇ ਜਿੱਥੇ ਵੀ ਜਾਣਾ, ਭਾਈ ਮਰਦਾਨਾ ਜੀ ਦੇ ਨਾਲ ਗੁਰਬਾਣੀ ਉਚਾਰਨ ਕਰਨੀ ਤੇ ਗੁਰੂ ਪਿਆਰੇ ਸਮਝਾਉਣਾ ਪਰਜਾ ਨੂੰ, ਸੜਦੀ ਬਲਦੀ ਪਰਜਾ ਵੇਖ ਕੇ ਗੁਰੂ ਪਿਆਰਿਓ ਸੱਚਾ ਗਿਆਨ ਵਰਤਾਉਣਾ ਉੱਥੇ। ਤੇ ਉੱਥੇ ਗੁਰੂ ਦੀ ਬਾਣੀ ਦੀ ਲਿਖਤ ਵੀ ਗੁਰੂ ਪਿਆਰਿਓ ਕਰਨੀ।